ਤੋ ਓ ਰੌਣਿਤ ਬਿੱਟੂ ਕੁਰਸੀ ਦਾ ਭੁੱਖਾ ਨਿਕਲਿਆ ਤੈਨੂੰ ਇਹ ਲੱਗਿਆ ਕਿ ਕੇਂਦਰ ਦੇ ਵਿੱਚ ਫਿਰ ਤੋਂ ਬੀਜੇਪੀ ਆਜੂਗੀ ਤੇ ਐਮਪੀ ਤਾਂ ਮੈਨੂੰ ਬਣਾ ਦੇਣਗੇ ਤੇ ਚਾਹ ਪਲੂਸੀ ਕਰਨੀ ਮੈਨੂੰ ਬਹੁਤ ਜ਼ਿਆਦਾ ਆਉਂਦੀ ਆ ਤੇ ਮੈਨੂੰ ਕੋਈ ਇੰਡੀਆ ਦਾ ਮੰਤਰੀ ਵੀ ਲਾ ਦੇਣਗੇ ਯਾ ਰੌਣਿਤ ਬਿੱਟੂ ਤੂੰ ਕੁਰਸੀ ਦਾ ਭੁੱਖਾ ਨਿਕਲਿਆ ਕੋਈ ਗੱਲ ਨਹੀਂ ਪਰ ਰਵਨੀਤ ਬਿੱਟੂ ਨਾਲ ਤੈਨੂੰ ਇਹ ਪੁੱਛ ਲਵਾਂ ਤੇ ਤੂੰ ਲੋਕਾਂ ਨੂੰ ਦੱਸ ਦੇਵੀਂ ਰਵਨੀਤ ਬਿੱਟੂ ਤੈਨੂੰ ਇਹ ਪੁੱਛ ਲਈਏ ਤੇ ਤੂੰ ਲੋਕਾਂ ਨੂੰ ਦੱਸ ਦੇਵੀਂ ਉਹ ਥੋੜੀਆਂ ਪੀੜੀਆਂ ਤੇ ਪੀੜੀਆਂ ਹੋਗੀਆਂ ਰਾਜਨੀਤੀ ਦੇ ਵਿੱਚ ਤੇ ਲੋਕਾਂ ਦਾ ਸਵਾਰਿਆ ਕੀ ਆ ਜੇ ਤੂੰ ਅੰੱਚ ਬੀਜੇਪੀ ਦੇ ਵਿੱਚ ਗਿਆ ਤਾਂ ਉਹਦੇ ਵਿੱਚ ਵੀ ਤੇਰਾ ਸਵਰਨਾ ਨਾ ਕੀ ਲੋਕਾਂ ਦਾ ਸਵਰਨਾ ਲੋਕ ਤਾਂ ਪਹਿਲਾਂ ਵੀ ਭੁੱਖੇ ਮਰੀ ਜਾਂਦੇ ਸੀ ਲੋਕ ਅੱਜ ਵੀ ਭੁੱਖੇ ਮਰਨਗੇ ਪਰ ਰਵਨੀਤ ਬਿੱਟੂ ਤੂੰ ਦੱਸ ਕਿ ਤੂੰ ਇਸ ਟਾਈਮ ਕੀ ਚਾਹ ਰਿਹਾ ਕੀ ਦੇਵੇਂਗਾ ਲੋਕਾਂ ਨੂੰ ਕਿਹੜੀ ਸੇਵ ਦੇਵੇਂਗਾ ਮੈਂ ਗੱਲ ਕਹੂੰਗਾ ਕਹਿੰਦਾ ਸਾਈਕਲ ਦਾ ਸਟੈਂਡ ਹੁੰਦਾ ਰਵਨੀਤ ਬਿੱਟੂ ਤੇਰਾ ਸਟੈਂਡ ਨਹੀਂਗਾ ਕਦੇ ਉਸ ਬੁੱਲ ਤੇ ਕਦੇ ਉਸ ਬੁੱਲ ਤੇ ਰਵਨੀਤ ਬਿੱਟੂ ਤਤਲੀਆਂ ਵਰਗਾ ਓ ਯਾਰ ਕੋਈ ਸਟੈਂਡ ਰੱਖ ਕਿਹੜੀ ਗੱਲ ਦਾ ਸਟੈਂਡ ਆ ਨਹੀਂ ਤੇਰੇ ਕੋਲ ਕਾਂਗਰਸ ਛੱਡਣ ਦੇ ਦੋ ਕਾਰਨ ਹੋ ਸਕਦੇ ਆ ਤੇਰੇ ਜਾਂ ਤਾਂ ਤੈਨੂੰ ਉਹ ਮੁੱਖ ਮੰਤਰੀ ਦਾ ਚਿਹਰਾ ਨਹੀਂ ਲਾਉਂਦੇ ਸੀ ਤੇ ਦੂਜਾ ਕਾਰਨ ਤੈਨੂੰ ਉਹ ਇਸ ਟਾਈਮ ਐਮਪੀ ਦੀ ਟਿਕਟ ਨਹੀਂ ਦਿੱਤੇ ਹੋਣਗੇ ਜੀ ਦੇ ਕਰਕੇ ਤੂੰ ਕਾਂਗਰਸ ਛੱਡਤੀ ਆ ਕਾਂਗਰਸ ਦੇ ਵਿੱਚ ਹੁੰਦਿਆਂ ਵੀ ਤੇਰਾ ਲੋਕਾਂ ਨੂੰ ਕੋਈ ਫਾਇਦਾ ਨਹੀਂ ਸੀਗਾ ਤੇ ਜੇਕਰ ਅੱਜ ਛੱਡਤੀ ਆ ਤਾਂ ਵੀ ਤੇਰਾ ਲੋਕਾਂ ਨੂੰ ਕੋਈ ਫਾਇਦਾ ਨਹੀਂ ਤੇ ਜੇਕਰ ਅੱਜ ਤੂੰ ਬੀਜੇਪੀ ਜੁਆਨ ਕਰ ਲਈ ਆ ਉਹਦੇ ਵਿੱਚ ਲੋਕਾਂ ਨੂੰ ਤੇਰਾ ਕੋਈ ਫਾਇਦਾ ਨਹੀਂ ਜਿਹੜਾ ਨੌਜਵਾਨ ਪੜ੍ਹ ਲੈ ਕੇ ਨੌਕਰੀ ਦੀ ਆਸ ਦੇ ਵਿੱਚ ਫਿਰਦਾ ਸੀ ਤੈਨੂੰ ਉਦੋਂ ਵੀ ਦੰਦਲਾ ਹੀ ਪਿੰਨਾ ਸੀ ਤੂੰ ਉਹਨਾਂ ਬਾਰੇ ਕੁਝ ਨਹੀਂ ਬੋਲਿਆ ਜਿਹੜਾ ਨੌਜਵਾਨ ਪੜ੍ਹ ਲੈ ਕੇ ਪੰਜਾਬ ਵਾਸਤੇ ਕੁਝ ਕਰਨਾ ਚਾਹੁੰਦਾ ਸੀ ਪਰ ਉਹਦੇ ਕੋਲ ਕਰਨ ਨੂੰ ਕੋਈ ਰਾਹ ਨਹੀਂ ਤੇ ਉਹਨੇ ਆਈਲੈਂਡਸ ਕੀਤੀ ਤੇ ਬਾਹਰ ਜਾਂਦਾ ਰਿਹਾ ਉਸ ਟਾਈਮ ਤੇ ਵੀ ਤੈਨੂੰ ਦੰਦਲਾ ਹੀ ਪਿੰਗਾ ਹੁੰਗਾ ਸੀ ਤੇ ਤੂੰ ਕੀਤਾ ਕੱਖ ਨਹੀਂ ਗਾ ਮੈਂ ਰਵਨੀਤ ਬਿੱਟੂ ਐਨਾ ਹੀ ਕਹੂੰਗਾ ਕਿ ਤੂੰ ਐਮਪੀ ਤਾਂ ਰਹਿ ਗਿਆ ਖਣੀ ਲੁਧਿਆਣੇ ਦਾ ਹੀ ਸੀਗਾ ਕੀ ਲੁਧਿਆਣੇ ਸ਼ਹਿਰ ਦੇ ਵਿੱਚ ਕੋਸ਼ਿਸ਼ ਵਾਰਿਆ ਦੱਸ ਉਹ ਰਵਨੀਤ ਬਿੱਟੂ ਕੁਝ ਸਵਾਰਿਆ ਜਿਹੜਾ ਹੁਣ ਬੀਜੇਪੀ ਦੇ ਵਿੱਚ ਜਾ ਕੇ ਕੁਝ ਸਵਾਰੇਗਾ ਤੇ ਜਿਹੜੇ ਲੋਕ ਇਹ ਕਹਿੰਦੇ ਹੁੰਦੇ ਆ ਮੇਰੇ ਖਾਸ ਤੌਰ ਐਸੀ ਭਾਈਚਾਰੇ ਦੇ ਲੋਕ ਕਿ ਵਿਸ਼ਵਦੀਪ ਤੂੰ ਐਸੀ ਭਾਈਚਾਰੇ ਵਾਸਤੇ ਬੋਲਦਾ ਨਹੀਂ ਤੇ ਮੇਰਾ ਜਵਾਬ ਹੁੰਦਾ ਸਾਧੂ ਖੜਾ ਬਾਜ਼ਾਰ ਮੇ ਸਭ ਕੀ ਮੰਗੇ ਖੈਰ ਨਾ ਕਿਸੇ ਨਾਲ ਦੋਸਤੀ ਨਾ ਕਿਸੇ ਨਾਲ ਵੈਰ ਮੈਂ ਇਹ ਗੱਲ ਕਹਿਣਾ ਹੁੰਦਾ ਕਿ ਮੈਨੂੰ ਹਿੰਦੂ ਮੁਸਲਮ ਸਿੱਖ ਈਸਾਈ ਐਸਸੀ ਬੀਸੀ ਜਰਨਲ ਸਾਰੇ ਕੁਝ ਆ ਤੇ ਮੈਂ ਸੇਤ ਸਿੱਖਿਆ ਦਾ ਰੌਲਾ ਪਾਉਣਾ ਹੋਰ ਮੈਂ ਕੁਝ ਨਹੀਂ ਰੌਲਾ ਪਾਉਂਦਾ ਨਾਲ ਜਿਹੜਾ ਬੰਦਾ ਐਸਸੀ ਕਾਸਟ ਨੂੰ ਪੈਰ ਦੀ ਜੁੱਤੀ ਸਮਝਦਾ ਸੀ ਆ ਸੁਨੀਲ ਜਾਖੜ ਉਹ ਵੀ ਬੀਜੇਪੀ ਦੇ ਵਿੱਚ ਗਿਆ ਤੇ ਕੁਝ ਐਸਸੀ ਭਾਈਚਾਰੇ ਦੇ ਲੋਕ ਇਹ ਕਹਿੰਦੇ ਆ ਕਿ ਪੰਜਾਬ ਚ ਬੀਜੇਪੀ ਲਿਆਉਣੀ ਆ ਜੀ ਸਦਕੇ ਲਿਆਓ ਫਿਰ ਮੇਰੇ ਤੇ ਕਾਹਦਾ ਤਰਾਜ ਹੁੰਦਾ ਜਦੋਂ ਤੁਸੀਂ ਬੀਜੇਪੀ ਦਾ ਤਾਂ ਪ੍ਰਚਾਰ ਕਰਦੇ ਆ ਤੇ ਜਿਹੜਾ ਤੁਹਾਨੂੰ ਪੈਰ ਦੀ ਜੁੱਤੀ ਸਮਝਦੇ ਆ ਉਹ ਉਸ ਪਾਰਟੀ ਦੇ ਵਿੱਚ ਅੱਜ ਰਵਨੀਤ ਬਿੱਟੂ ਜਵਾਬ ਦੇ ਤੂੰ ਕਹਿੰਦਾ ਹੁੰਦਾ ਸੀ ਨਾ ਕਿ ਮੈਂ ਇੱਕ ਵਾਰੀ ਨਹੀਂ ਆ 100 ਵਾਰੀ ਕਹੂੰਗਾ ਕਿ ਭਿੰਡਰਾਂ ਵਾਲਾ ਅਤੰਗਵਾਦੀ ਸੀ ਮੈਂ ਕਹਿੰਦਾ ਜੀ ਸਦਕੇ ਕਹਿ ਤੇ ਮੈਂ ਤੈਨੂੰ ਇੱਕੋ ਸਵਾਲ ਪੁੱਛਦਾ ਸੀ ਕਿ 1984 ਤੋਂ ਪਹਿਲਾਂ ਜਿਹੜੇ ਕਹ ਲੋ ਡੂੰਗੇ ਦਰਿਆ ਸੀ ਤੇ ਸਾਡੇ ਨੌਜਵਾਨ ਡੂੰਗੇ ਦਰਿਆਵਾਂ 'ਚ ਨਹੀਂ ਡੁੱਬਦੇ ਸੀ ਅੱਜ ਤੇਰਾ ਰਾਜ ਆ ਐਡੀਆਂ ਐਡੀਆਂ ਸਰਿੰਜਾਂ 'ਚ ਡੋਬ ਰਹੇ ਆ ਓਏ ਉਹਨਾਂ ਦਾ ਕਿਤੇ ਨਾ ਕਿਤੇ ਸਟੈਂਡ ਤਾਂ ਸੀਗਾ ਤੇਰਾ ਸਟੈਂਡ ਕੀ ਆ ਉਹਦਾ ਸਰਵਨੀਤ ਬਿੱਟੂ ਤੇਰਾ ਸਟੈਂਡ ਕਿੱਥੇ ਆ ਤੇਰਾ ਸਟੈਂਡ ਕਿੱਥੇ ਰਹਿ ਗਿਆ ਰਵਨੀਤ ਬਿੱਟੂ ਤੂੰ ਕੁਰਸੀ ਦਾ ਭੁੱਖਾ ਰਹਿ ਗਿਆ ਹੋਰ ਤੇਰੇ ਪੱਲੇ ਕੱਖ ਨਹੀਂ ਮੈਂ ਕਹਾਂ ਤੇ ਕਹਾਂ ਕੀ ਮੇਰੀਆਂ ਉਹੀ ਦੋ ਚਾਰ ਗੱਲਾਂ ਪੰਜਾਬ ਦੇ ਲੋਕੋ ਤੁਹਾਡੇ ਦਾਦੇ ਪੁਰਦਾਦੇ ਰਵਨੀਤ ਬਿੱਟੂ ਵਰਗਿਆਂ ਨੂੰ ਚਾਹੁੰਦੇ ਰਹਿਆ ਇਹਨਾਂ ਦੇ ਆ ਇਹ ਆ ਰਵਨੀਤ ਬਿੱਟੂ ਦੇ ਪਿਓ ਦਾਦਿਆਂ ਨੂੰ ਫੋਟਾ ਪਾਉਂਦੇ ਰਹਿਆ ਤਾਂ ਵੀ ਤੰਗੀਆਂ ਪਰੇਸ਼ਾਨੀਆਂ ਤੇ ਧੱਕੇ ਛਾਈਆਂ ਰਹੀਆਂ ਹੋਨਰ ਸਟੇਮ ਰਮਨੀਤ ਬਿੱਟੂ ਨੂੰ ਚਾਉਣ ਵਾਲਿਆਂ ਕੋਲ ਵੀ ਆ ਤੰਗੀਆਂ ਤੇ ਪਰੇਸ਼ਾਨੀਆਂ ਤੇ ਧੱਕੇਸ਼ਾਈਆਂ ਅੱਜ ਉਹ ਟਪੂਸੀ ਮਾਰ ਕੇ ਬੀਜੇਪੀ ਦੇ ਵਿੱਚ ਹੋ ਗਿਆ ਤੇ ਜਿਹੜੇ ਲੋਕ ਬੀਜੇਪੀ ਦੇ ਵਿੱਚ ਜਿਹੜੇ ਕਹਿਣਗੇ ਕਿ ਹਾਂ ਭਾਈ ਰਮਨੀਤ ਬਿੱਟੂ ਨੇ ਹੁਣ ਪਾਰਟੀ ਬਦਲਤੀ ਆ ਤੇ ਆਪਾਂ ਹੋ ਸਕਦਾ ਕੁਝ ਕਰ ਦੇਵੇ ਭਰਾਵੋ ਗੰਨਾ ਗੰਨਾ ਹੀ ਰਹਿੰਦਾ ਗੰਨੇ ਚੋਂ ਰਾਸੀ ਨਿਕਲਣਾ ਹੁੰਦਾ ਚਾਹੇ ਤਾ ਗੰਨੇ ਨੂੰ ਨਿੰਮ ਦੇ ਨਾਲ ਬੀਜ ਦੋ ਚਾਹੇ ਗੰਨੇ ਨੂੰ ਪਿੱਪਲ ਥੱਲੇ ਬੀਜ ਦੋ ਤੇ ਚਾਹੇ ਜਿਹੜਾ ਗੰਨਾ ਉਹਨੂੰ ਤੁਸੀਂ ਉਹ ਪਾਸੇ ਬੀਜ ਦੋ ਉਹਦੇ ਵਿੱਚੋਂ ਤਾਂ ਵੀ ਮਿੱਠਾ ਸਵਾਦ ਹੀ ਆਉਣਾ ਗੁੜ ਗੋੜੀ ਰਹਿੰਦਾ ਚਾਹੇ ਉਹਨੂੰ ਨਿੰਮ ਚ ਰੱਖ ਦੋ ਇਹ ਗੱਲ ਯਾਦ ਰੱਖ ਲਓ ਕਿ ਰਵਨੀਤ ਬਿੱਟੂ ਰਵਨੀਤ ਬਿੱਟੂ ਹੀ ਰਹਿੰਦਾ ਭਾਵੇਂ ਇਹਨੂੰ ਕਾਂਗਰਸ ਚ ਤੇ ਚਾਹੇ ਇਹਨੂੰ ਬੀਜੇਪੀ ਦੇ ਵਿੱਚ ਰੱਖ ਲਓ ਇਹ ਕੁਰਸੀ ਦਾ ਭੁੱਖਾ ਨਿਕਲਿਆ ਸਿਰਫ ਦੋ ਗੱਲਾਂ ਕਰਕੇ ਕਾਂਗਰਸ ਛੱਡੀ ਹੋਣੀ ਆ ਜੇ ਇੱਕ ਤਾਂ ਨੂੰ ਮੁੱਖ ਮੰਤਰੀ ਦਾ ਚਿਹਰਾ ਨਹੀਂ ਲਾਉਂਦੇ ਹੋਣੇ ਤੇ ਦੂਜੀ ਇਹਨੂੰ ਐਮਪੀ ਦੀ ਟਿਕਟ ਨਹੀਂ ਦਿੰਦੇ ਹੋਣੇ ਗੱਲਾਂ ਬਹੁਤ ਆ ਕਰੀਏ ਕੀ ਇਹ ਤਾਂ ਲੋਕ ਸਮਝਣ ਕਿ ਭਲਿਓ ਮਾਨਸੋ ਇਹ ਕੁਰਸੀ ਦੇ ਭੁੱਖੇ ਲੋਕ ਆ ਤੁਹਾਡੇ ਬੱਚਿਆਂ ਦਾ ਕੁਝ ਨਹੀਂ ਸਵਾਰ ਸਕਦੇ ਅੱਜ ਤੱਕ ਵੀ ਰਵਨੀਤ ਬਿੱਟੂ ਸਿਹਤ ਡਿਪਾਰਟਮੈਂਟ ਤੇ ਨਹੀਂ ਬੋਲਿਆ ਅੱਜ ਤੱਕ ਵੀ ਰਵਨੀਤ ਬਿੱਟੂ ਤੇ ਤੇਰੇ ਮਾਮਲੇ ਤੇ ਨਹੀਂ ਬੋਲਿਆ ਅੱਜ ਤੱਕ ਵੀ ਰਵਨੀਤ ਬਿੱਟੂ ਰੋਜ਼ਗਾਰ ਤੇ ਨਹੀਂ ਬੋਲਿਆ ਅੱਜ ਤੱਕ ਵੀ ਰਵਨੀਤ ਬਿੱਟੂ ਪੰਜਾਬ ਤੇ ਨਹੀਂ ਬੋਲਿਆ ਜਦੋਂ ਵੀ ਬੋਲਿਆ ਪੰਜਾਬ ਦੇ ਵਿੱਚ ਇਹਨੇ ਉਲਟੀ ਗੱਲ ਕੀਤੀ ਆ ਤੇ ਉਹ ਪੰਜਾਬੀਆਂ ਨੂੰ ਹਮੇਸ਼ਾ ਢਾਹ ਲਾਉਣ ਵਾਲੀ ਗੱਲ ਕੀਤੀ ਆ ਕਿਉਂਕਿ ਅੱਜ ਪਤਾ ਲੱਗ ਗਿਆ ਅੱਜ ਮਖੌਟਾ ਉੱਤਰ ਗਿਆ ਕਿ ਰਵਨੀਤ ਬਿੱਟੂ ਚਾਹੁੰਦਾ ਕੀ ਸੀ ਕਹਿੰਦਾ ਕੀ ਸੀ ਕਰਨਾ ਕੀ ਚਾਹੁੰਦਾ ਸੀ ਤੇ ਜਾਣਾ ਕਿੱਧਰ ਚਾਹੁੰਦਾ ਸੀ ਅੱਜ ਉਧਰੋਂ ਨੇ ਜਾ ਕੇ ਸਾਰਾ ਕੁਝ ਸਾਬਤ ਕਰਕੇ ਰੱਖ ਦਿੱਤਾ ਰਵਨੀਤ ਬਿੱਟੂ ਜੇ ਇੰਨੀ ਗੱਲ ਹੋ ਰਹੀ ਆ ਤੇ ਨਾਲ ਮੈਂ ਇਹ ਵੀ ਗੱਲ ਕਰ ਦੇਵਾਂ ਤੂੰ ਅਕਸਰ ਆ ਅਮਰਤਪਾਲ ਖਾਲਸਾ ਨੂੰ ਕਹਿੰਦਾ ਹੁੰਦਾ ਸੀ ਕਿ ਐ ਆ ਉਹ ਆ ਇਹ ਆ ਉਹ ਗੱਲ ਸੁਣ ਉਹ ਡਿਬੜੂ ਘੜਦਿਆਂ ਜੇਲਾਂ ਸਿਰ ਤੋਂ ਉਹਨਾਂ ਦਾ ਸਟੈਂਡ ਤਾਂ ਹੈਗਾ ਤੇਰਾ ਸਟੈਂਡ ਕੀ ਆ ਤੂੰ ਪਾਸੇ ਹੋ ਗਿਆ ਕੁਰਸੀ ਪਿੱਛੇ ਕੁਰਸੀ ਪਿੱਛੇ ਪਾਸੇ ਹੋ ਗਿਆ ਤੇਰਾ ਸਟੈਂਡ ਕੀ ਆ ਰਵਨੀਤ ਬਿੱਟੂ ਤੇਰਾ ਸਟੈਂਡ ਕੀ ਆ ਤੇਰਾ ਸਟੈਂਡ ਤਾਂ ਰਸਦੇ ਤੇਰਾ ਸਟੈਂਡ ਕੋਈ ਨਹੀਂ ਰਿਹਾ ਉਹ ਜਿਹੜੇ ਕਾਂਗਰਸ ਦੇ ਵਿੱਚ ਜਿਹੜੇ ਲੱਖਾਂ ਲੋਕ ਤੁਹਾਡੇ ਤੇ ਆਸਾਂ ਮੀਡਾ ਲਾ ਲੈਂਦੇ ਆ ਤੇਰੇ ਅਰਗੇ ਕੁਰਸੀ ਨੂੰ ਵੇਖ ਕੇ ਪਰੇਸ਼ਾਨ ਮਾਰ ਜਾਂਦੇ ਆ ਲੋਕਾਂ ਦੇ ਪੱਲੇ ਕੀ ਰਹਿ ਗਿਆ ਤੂੰ ਆਂਦਾ ਸੀ ਕਿ ਐ ਆ ਫਲਾਣਾ ਟੰਕਾ ਉਹ ਅੱਜ ਪੰਜਾਬ ਚਿੱਟੇ ਨਾਲ ਤਬਾਹ ਹੋ ਰਿਹਾ ਦੱਸ ਅੱਜ ਪੰਜਾਬ ਵਾਸਤੇ ਕਰੇਗਾ ਕੀ ਕੀ ਕਰੇਗਾ ਇੱਕ ਪਾਸੇ ਕਿਸਾਨਾਂ ਦੀ ਗੱਲ ਕਰਦਾ ਸੀ ਤੇ ਉਹ ਕਿਸਾਨਾਂ ਤੇ ਉਹ ਵੇ ਕਿਵੇਂ ਕਿਸਾਨਾਂ ਦੇ ਪੁੱਤ ਮਾਰੇ ਪਏ ਆ ਕਿਵੇਂ ਉਹ ਜਿਹੜਾ ਸ਼ਭ ਕਰਨ ਮੁੰਡਾ ਕਿਵੇਂ ਗੋਲੀਆਂ ਵੱਜੀਆਂ ਉਹ ਕਿਹੜੇ ਮੂੰਹ ਨਾਲ ਕਹੇਗਾ ਤੂੰ ਕਿਸਾਨਾਂ ਦਾ ਪੁੱਤ ਆ ਕਿਹੜੇ ਮੂੰਹ ਨਾਲ ਕਹੇਗਾ ਕਿ ਅਸੀਂ ਪੰਜਾਬ ਵਾਸਤੇ ਬੋਲਦੇ ਆ ਜਾ ਰਵਨੀਤ ਬਿੱਟੂ ਜੇਕਰ ਸਟੈਂਡ ਹੈ ਨਹੀਂ ਕਿਸੇ ਕੋਲ ਪੁਰਾਣਾ ਸਾਈਕਲ ਖੜਾ ਹੋਣਾ ਲਾ ਕੇ ਉਹਦਾ ਸਟੈਂਡ ਰੱਖ ਲੈ ਨਹੀਂ ਤੇ 70 80 ਰੁਪਈਆ ਦਾ ਮੋਟਰਸਾਈਕਲ ਦਾ ਸਟੈਂਡ ਆਊਗਾ ਉਹ ਸਟੈਂਡ ਲੈ ਲੈ ਤੇਰੇ ਕੋਲ ਸਟੈਂਡ ਹੈ ਨਹੀਂਗਾ ਜਾ ਕਿਤੋਂ ਸਟੈਂਡਲ ਵਾਲਾ ਰਵਨੀਤ ਬਿੱਟੂ ਤੇਰੇ ਕੋਲ ਸਟੈਂਡ ਹੈ ਨਹੀਂ ਜਾ ਕਿਤੋਂ ਸਟੈਂਡਲ ਵਾਲਾ ਰਵਨੀਤ ਬਿੱਟੂ ਤੇਰੇ ਕੋਲ ਸਟੈਂਡ ਹੈ ਨਹੀਂ ਜਾ ਕਿਤੋਂ ਸਟੈਂਡ ਲੈ ਲੈ ਕਿਤੇ ਨਾ ਕਿਤੇ ਤਾਂ ਸਟੈਂਡ ਰੱਖ ਰਵਨੀਤ ਬਿੱਟੂ ਤੂੰ ਪੰਜਾਬ ਦਾ ਦਰਦ ਹੀ ਹੈ ਨਹੀਂ ਕਿਤੇ ਨਾ ਕਿਤੇ ਪੰਜਾਬ ਦਾ ਦਰਦ ਰੱਖ ਲਾ ਪੰਜਾਬ ਦੇ ਲੋਕੋ ਤੁਸੀਂ ਜਿੰਨਾ ਚਿਰ ਲੀਡਰਾਂ ਦੇ ਮਗਰ ਲੱਗੇ ਰਹੋਗੇ ਅੱਗੇ ਤੁਹਾਡੇ ਪਿਓ ਦਾਦਿਆਂ ਨੇ ਆਹੀ ਪਾਰਟੀਆਂ ਦੇ ਮਗਰ ਪੈ ਪੈ ਕੇ ਆਪਦੇ ਕੱਚੇ ਕੋਠੇ ਰੱਖੇ ਆ ਆ ਦੁੱਖਾਂ ਨਾਲ ਕਲੇਸ਼ਾਂ ਨਾਲ ਰੁੱਲਦੇ ਮਰੇ ਆਹੋ ਉਸੇ ਤਰ੍ਹਾਂ ਤੁਸੀਂ ਨਵੀਂ ਤੋਂ ਨਵੀਂ ਪਾਰਟੀ ਦੇ ਵਿੱਚ ਕੋਈ ਨਾ ਕੋਈ ਚਿਹਰੇ ਦੇ ਮਗਰ ਪੈ ਜਾਂਦੇ ਆ ਥੋੜਾ ਵੀ ਹਾਲ ਆਪਣਾ ਵੀ ਹਾਲ ਉਹੀ ਆਪਣੇ ਦਾਦੇ-ਪਰਦਾਦਿਆਂ ਵਾਲਾ ਹੋਣਾ ਤੇ ਜਿਹੜੇ ਲੀਡਰ ਸੀ ਜਿਹੜੇ ਲੀਡਰਾਂ ਦੇ ਪਿਓ-ਦਾਦੇ ਸੀ ਉਹਨਾਂ ਨੇ ਵੀ ਰਾਜ ਕੀਤਾ ਤੇ ਅੱਜ ਉਹਨਾਂ ਦੇ ਪੁੱਤਰੇ-ਪਰਪੁੱਤਰੇ ਵੀ ਰਾਜ ਕਰੀ ਜਾਂਦੇ ਆ ਸਾਡੇ ਦਾਦੇ-ਪਰਦਾਦਿਆਂ ਨੇ ਧੱਕੇ ਖਾਦੇ ਆ ਤੇ ਅੱਜ ਵੀ ਉਹਨਾਂ ਦੇ ਪੁੱਤਰੇ-ਪਰਪੁੱਤਰੇ ਧੱਕੇ ਖਾਈ ਜਾਂਦੇ ਆ ਹੁਣ ਤੁਹਾਡੇ ਤੇ ਆ ਕਿ ਰਵਨੀਤ ਬਿੱਟੂ ਨੂੰ ਜਿੱਥੋਂ ਵੀ ਇਹ ਐਮਪੀ ਦੀ ਟਿਕਟ ਲੜਦਾ ਇਹਨੂੰ ਐ ਸਿੱਟੋ ਜਿਵੇਂ ਗਲੇਰ ਚ ਪਾ ਕੇ ਗੋਲੀ ਸਿੱਟਦੇ ਹੁੰਦੇ ਆ ਤੇ ਬਾਅਦ ਦੇ ਵਿੱਚ ਠਾਉਂਦੀ ਨਹੀਂ ਜੇਕਰ ਸਿੱਟਣਾ ਤੇ ਐ ਸਿੱਟੋ ਜਿਵੇਂ ਕਮਾਨ ਚ ਪਾ ਕੇ ਤੀਰ ਸਿੱਟਦੇ ਆ ਜਿਵੇਂ ਉਸ ਤੋਂ ਬਾਅਦ ਉਹਦਾ ਪਤਾ ਨਹੀਂ ਲੱਗਦਾ ਵੀ ਕਿੱਧਰ ਗਿਆ ਜੇਕਰ ਇਹਨੂੰ ਸਿੱਟਣਾ ਐ ਸਿੱਟੋ ਜਿਵੇਂ ਖੂਹ ਦੇ ਵਿੱਚ ਇੱਟ ਸਿੱਟੀ ਹੁੰਦੀ ਆ ਬਾਅਦ ਦੇ ਵਿੱਚ ਲੱਭਦਾ ਨਹੀਂ ਹਰਾਉ ਇਹਨੂੰ ਤੇ ਹਰਾਉਣ ਤੋਂ ਬਾਅਦ ਇਹਨੂੰ ਪਤਾ ਲੱਗੇ ਇਹ ਪੰਜਾਬ ਦੇ ਲੋਕਾਂ ਦੀ ਤਾਕਤ ਕੀ ਆ ਜੇਕਰ ਪੰਜਾਬ ਦੇ ਲੋਕੋ ਤੁਸੀਂ ਇਹਨੂੰ ਜਤਾਉਨੇ ਆ ਤਾਂ ਫਿਰ ਯਾਦ ਰੱਖ ਲੋ ਚਾਹੇ ਕੋਈ ਐਸਸੀ ਭਾਈਚਾਰਾ ਫਿਰ ਇਹ ਇਹਦੇ ਇਹਨਾਂ ਵਿੱਚ ਉਹ ਲੀਡਰ ਗਿਆ ਜਿਹੜਾ ਕਹਿੰਦਾ ਸੀ ਪੈਰ ਦੀ ਜੁੱਤੀ ਪੈਰ 'ਚ ਪਾਈ ਜਾਂਦੀ ਆ ਉਹ ਕੌਣ ਸੀ ਸੁਨੀਲ ਜਾਖੜ ਜੇ ਤੁਸੀਂ ਹਲੇ ਵੀ ਇਹਨੂੰ ਵੋਟਾਂ ਪਾਉਂਗੇ ਤਾਂ ਫਿਰ ਤੁਸੀਂ ਆਪ ਰੱਖ ਲੋ ਕਿ ਪੈਰ ਦੀ ਜੁੱਤੀ ਉਹਨੇ ਕਿਤਨਾ ਕਿਤੇ ਸੱਚ ਕਿਹਾ ਹੋਊਗਾ ਮੈਂ ਵੀ ਆਸੀ ਭਾਈਚਾਰੇ ਚੋਂ ਆ ਮੈਂ ਉਦੋਂ ਬੋਲਿਆ ਸੀ ਅੱਜ ਵੀ ਬੋਲਦਾ ਮੈਨੂੰ ਉਸ ਚੀਜ਼ ਦਾ ਅੱਜ ਵੀ ਦੁੱਖ ਆ ਫੇਰ ਇਹ ਜੇਕਰ ਕੋਈ ਕਿਸਾਨ ਭਾਈਚਾਰੇ ਦਾ ਤੇ ਮੈਂ ਕਿਸਾਨਾਂ ਨੂੰ ਕਹਿ ਦੇਵਾਂ ਕਿ ਤੁਹਾਡੇ ਪੁੱਤ ਤੁਹਾਡੇ ਬਾਪ ਤੁਹਾਡੇ ਪੋਤਰੇ ਸ਼ਹੀਦ ਹੋਇਆ ਗੋਲੀਆਂ ਰੱਜੀਆਂ ਉਹਨਾਂ ਦੇ ਆ ਉਹਨਾਂ ਦੇ ਥਰੂ ਗੈਂਸਾਂ ਕਈਆਂ ਦੀਆਂ ਅੱਖਾਂ ਜਾਂਦੀਆਂ ਰਹੀਆਂ ਜੇਕਰ ਹਲੇ ਵੀ ਤੁਸੀਂ ਵੋਟਾਂ ਪਾਉਂਗੇ ਫਿਰ ਤੁਹਾਡੇ ਪਿੱਛੇ ਵੀ ਕਿਸੇ ਨੇ ਸਟੈਂਡ ਨਹੀਂ ਲੈਣਾ ਇਹ ਗੱਲਾਂ ਜਿੱਥੇ ਲਿਖਣੀਆਂ ਲਿਖ ਲਓ ਯਾਦ ਰੱਖ ਲਓ ਦੁਕਾਨਦਾਰਾਂ ਨੂੰ ਕਹਿਣਾ ਤੁਹਾਡੀ ਕਦੇ ਵੀ ਕਿਸੇ ਨੇ ਸੁਣਵਾਈ ਨਹੀਂ ਕੀਤੀ ਯਾਦ ਰੱਖ ਲਓ ਜਾਤ ਵੇਖ ਕੇ ਧਰਮ ਵੇਖ ਕੇ ਵੋਟ ਨਾ ਪਾਓ ਜੇ ਨਾਲ ਮੈਂ ਵੀ ਕਹਿਣਾ ਕਿ ਹੇ ਮੇਰੇ ਭਰਾਵੋ ਚਾਹੇ ਉਹ ਸਿੱਖ ਹਿੰਦੂ ਮੁਸਲਮ ਸਿੱਖ ਈਸਾਈ ਕੋਈ ਵੀ ਆ ਜਾਤ ਧਰਮ ਵੇਖ ਕੇ ਵੋਟ ਨਾ ਪਾਓ ਜੇ ਉਹਨੂੰ ਸਵਾਲ ਕਰੋ ਜੇ ਸਾਡੇ ਬੱਚਾ ਵਾਸਤੇ ਕੀ ਕਰਦਾ ਰੇੜੀ ਵਾਲਿਓ ਦੁਕਾਨਦਾਰੋ ਕਈ ਇਹੋ ਜਿਹੇ ਘਰ ਆ ਜਿਹੜੇ ਕਿਰਾਏ ਤੇ ਰਹਿੰਦੇ ਆ ਤੁਹਾਡੀ ਕਦੇ ਰਵਨੀਤ ਬਿੱਟੂ ਨੇ ਜਾਂ ਕਦੇ ਸੁਨੀਲ ਜਾਖੜ ਨੇ ਗੱਲ ਨਹੀਂ ਕੀਤੀ ਹੁਣ ਥੋਡੀ ਮਰਜੀ ਆ ਵੋਟ ਤੁਸੀਂ ਕਿਹਨੂੰ ਪਾਉਣੀ ਆ ਕਿਹਨੂੰ ਨਹੀਂ ਪਾਉਣੀ ਜੇਕਰ ਕੁਝ ਮੈਂ ਗਲਤ ਬੋਲਿਆ ਹੋਵੇ ਉਹਦੇ ਵਾਸਤੇ ਮਾਫੀ ਚਾਹੁੰਨਾ ਖੈਰ ਮੇਰੀਆਂ ਗੱਲਾਂ ਦਾ ਰਵਨੀਤ ਬਿੱਟੂ ਨੂੰ ਗੁੱਸਾ ਤਾਂ ਲੱਗੂਗਾ ਕਿਉਂਕਿ ਗੁੱਸਾ ਪੰਜਾਬ ਦੇ ਲੋਕਾਂ ਨੂੰ ਵੀ ਬਹੁਤ ਲੱਗਦਾ ਏ ਮੈਂ ਨਹੀਂ ਇਹ ਪੰਜਾਬ ਦੇ ਲੋਕਾਂ ਦੇ ਬੋਲਾ ਤੇ ਜੇਕਰ ਪੰਜਾਬ ਦੇ ਲੋਕੋ ਤੁਹਾਡੀ ਮਰਜ਼ੀ ਆ ਤੁਸੀਂ ਵੇਖਣਾ ਕਿ ਦਾਦੇ ਪੜਦਾਦੇਾਂ ਤਰ੍ਹਾਂ ਆ ਫੇਰ ਅੱਗੇ ਤੇਰਾ ਨਰਕੀ ਭੋਗਣਾ ਤੇ ਹੁਣ ਤੁਸੀਂ ਵੇਖਣਾ ਕਿ ਜਿਵੇਂ ਲੀਡਰਾਂ ਦੇ ਦਾਦੇ ਪੜਦਾਦੇ ਤੇ ਉਹਨਾਂ ਲੀਡਰਾਂ ਦੇ ਪੁੱਤੜੇ ਪੜਪੋਤਰੇ ਰਾਜ ਕਰਦੇ ਆ ਤੁਸੀਂ ਤੁਸੀਂ ਵੀ ਰਾਜ ਕਰਨਾ ਇਹ ਤੁਹਾਡੇ ਤੇ ਆ ਤੇ ਜੇਕਰ ਕੁਝ ਮੈਂ ਗਲਤ ਬੋਲਿਆ ਉਹਦੇ ਵਾਸਤੇ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ